ਸਾਡੇ ਪਿੰਡ ਕੋਈ ਗਰਾਊਂਡ ਨਹੀਂ, ਕੋਈ ਟਰੈਕ ਨਹੀਂ ਗਾ, ਅਤੇ ਜਿਹੜੀ ਪ੍ਰੈਕਟਿਸ ਆ ਉਹ ਮੈਂ ਸੜਕ ਦੇ ਉੱਤੇ ਹੀ ਮਤਲਬ ਨਿਸ਼ਾਨੀਆਂ ਲਾ ਕੇ ਉੱਥੇ ਹੀ ਪ੍ਰੈਕਟਿਸ ਕਰਦਾ ਹਾਂ ਜੀ। ਡਾਇਟ ਜੀ ਪਹਿਲੇ ਪਹਿਲ ਜ਼ਰੂਰ ਸਾਲ ਡੇਢ ਸਾਲ ਮਤਲਬ ਖਾਧੀ ਸੀਗੀ, ਹੁਣ ਤਾਂ ਮਤਲਬ ਆਪਣੇ ਜੋ ਘਰ ਦੇ ਵਿੱਚ ਰੁੱਖੀ ਮਿੱਸੀ ਹੁੰਦੀ ਹੈ ਜੀ, ਉਹਦੇ ਨਾਲ ਹੀ ਮਤਲਬ ਆਪਣਾ ਗੁਜ਼ਾਰਾ ਕਰੀਦਾ ਜੀ। ਸਾਡਾ ਕਈ ਵਾਰੀ ਕੰਪੀਟੀਸ਼ਨ ਹੁੰਦਾ ਸੀਗਾ ਅਤੇ ਕੰਪੀਟੀਸ਼ਨ ਦੇ ਵਿੱਚ ਉਹੋ ਜਿਹੀ ਪਰਫੋਰਮੈਂਸ ਨਹੀਂ ਹੁੰਦੀ, ਕਿਉਂਕਿ ਉਹ ਫੀਲਡ ਦੇ ਵਿੱਚ ਕੰਮ ਕਰਕੇ ਸਰੀਰ ਟੁੱਟ ਜਾਂਦਾ ਸੀਗਾ।
ਪਰਿਵਾਰ ਨੂੰ ਵੀ ਚਲਾ ਰਹੇ ਹੋ, ਗੇਮ ਵੀ ਬਰਕਰਾਰ ਰੱਖੀ ਹੋਈ ਆ, ਦਸਾਂ ਨਹੁੰਆਂ ਦੀ ਕਿਰਤ ਕਰਕੇ ਪਰਿਵਾਰ ਨੂੰ ਚਲਾਉਂਦੇ ਹੋ। ਕਦੇ ਸਰਕਾਰ ਵੱਲੋਂ ਤੁਹਾਡੇ ਜਿਹੜੇ ਤੁਸੀਂ ਕਹਿੰਦੇ ਵੀ ਮੈਂ ਇੰਨੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ, ਬਾਹਰਲੇ ਸੂਬਿਆਂ ਦੇ ਵਿੱਚ ਮੱਲਾਂ ਮਾਰੀਆਂ, ਸਰਕਾਰ ਵੱਲੋਂ ਕਦੇ ਇਹ ਨਹੀਂ ਸੋਚਿਆ ਗਿਆ ਵੀ ਰਾਮ ਲਾਲ ਨੂੰ ਕਦੇ ਨੌਕਰੀ ਤੇ ਰੱਖ ਲਈਏ, ਛੋਟੀ ਮੋਟੀ ਤੇ ਰੱਖ ਲਈਏ?
ਸਰਕਾਰ ਵੱਲੋਂ ਹਜੇ ਕੋਈ ਵੀ ਨੌਕਰੀ ਬਾਰੇ ਕੋਈ ਮਤਲਬ ਜਿਵੇਂ ਆਪਾਂ ਕਹਿ ਦਈਏ ਕੋਈ ਗੁਹਾਰ ਨਹੀਂ ਲਾਈ ਗਈ ਹੈਗੀ ਸਰਕਾਰ ਨੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਜਿੱਥੇ ਕਿ Punjab ਸਰਕਾਰ ਵੱਲੋਂ ਸਾਡੇ ਜਿਹੜੇ ਹੈਗੇ ਖਿਡਾਰੀ ਉਹਨਾਂ ਨੂੰ ਵੱਧ ਤੋਂ ਵੱਧ ਹੌਸਲਾ ਦਿੱਤਾ ਜਾਂਦਾ। ਸਾਰੇ Punjab ਦੇ ਵਿੱਚ ਇੱਕ ਮੁਹਿੰਮ ਚਲਾਈ ਗਿਆ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਜਿਹੜੇ ਸਾਡੇ ਖਿਡਾਰੀਆਂ ਨੂੰ ਖੇਡਾਂ ਨਾਲ ਜੋੜ ਕੇ ਨਸ਼ਿਆਂ ਤੋਂ ਬਚਾ ਸਕਦਾ ਤਾਂ, ਪਰ ਉਹਨਾਂ ਨੂੰ ਬੜੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਡਾਈਟਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਕਿਤੇ ਕਲੱਬਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ, ਕਿਤੇ ਪਿੰਡ ਦੀਆਂ ਪੰਚਾਇਤਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ ਜਾਂ ਸਰਕਾਰ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਤੁਹਾਨੂੰ ਅੱਜ ਗੱਲ ਕਰਾਵਾਂਗੇ ਇੱਕ ਅਜਿਹੇ ਖਿਡਾਰੀ ਦੇ ਨਾਲ ਜਿਹੜਾ ਕਿ ਆਪਣੀ ਕਿਸੇ ਵੀ ਵਿੱਤੀ ਸਹਾਇਤਾ ਤੋਂ ਔਰ ਕਿਸੇ ਵੀ ਕਲੱਬ ਦੀ ਡਾਈਟ ਤੋਂ ਬਿਨਾਂ ਜਿਹਨੇ Punjab ਦਾ ਨਾਮ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਚਮਕਾਇਆ, ਐਥਲੀਟ ਦੇ ਵਿੱਚ ਮੱਲਾਂ ਮਾਰੀਆਂ ਹਨ, ਮੱਲਾਂ ਵੀ ਇੱਥੋਂ ਤੱਕ ਮਾਰੇ ਨੇ ਕਿ ਮੈਡਲ ਤੱਕ ਪ੍ਰਾਪਤ ਕਰਕੇ ਜਿਹਨੇ Punjab ਸਰਕਾਰ ਦਾ, ਆਪਣੇ ਪਿੰਡ ਦਾ ਔਰ ਆਪਣੇ ਨਗਰ ਦੀ ਪੰਚਾਇਤ ਦਾ ਨਾਂ ਉੱਚਾ ਕੀਤਾ। ਗੱਲ ਕਰਾਵਾਂਗੇ, ਸਾਡੇ ਨਾਲ ਹੈਗੇ ਨੇ ਰਾਮ ਲਾਲ ਜੀ, ਜਿਹੜੇ ਕਿ ਪਿੰਡ ਗੋਸਲਾਂ ਤੋਂ ਆਪਣਾ ਇੱਕ ਘਰ ਚਲਾਉਣ ਵਾਸਤੇ ਆਟੋ ਚਲਾ ਕੇ ਜਿਹੜਾ ਹੈਗੇ ਨੇ, ਈ-ਰਿਕਸ਼ਾ ਜਿਹੜਾ ਹੈਗਾ ਕਹਿ ਲਈਏ ਆਪਾਂ, ਉਹ ਚਲਾ ਕੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ ਔਰ ਨਾਲ ਨਾਲ ਆਪਣਾ ਸ਼ੌਕ ਨੂੰ ਵੀ ਬਰਕਰਾਰ ਰੱਖਿਆ ਹੋਇਆ ਇਹਨਾਂ ਨੇ। ਉਹਨਾਂ ਨਾਲ ਗੱਲ ਕਰਾਵਾਂਗੇ, ਕੀ ਕਹਿਣਾ ਉਹਨਾਂ ਦਾ, ਕਿੰਨੇ ਕੁ ਉਹਨਾਂ ਨੂੰ ਇਸ ਜ਼ਿੰਦਗੀ ਦੇ ਵਿੱਚ ਖੇਡ ਨੂੰ ਕਾਇਮ ਰੱਖਣ ਵਾਸਤੇ ਦਿੱਕਤ ਆਈਆਂ। ਭਰਾ ਜੀ, ਸਾਡੇ ਚੈਨਲ ਦੇ ਕੋਲ ਤੁਹਾਡਾ ਸਵਾਗਤ ਹੈ ਜੀ।
ਮਿਹਰਬਾਨੀ ਜੀ ਸਰਬਜੀਤ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ।
ਪਤਾ ਲੱਗਿਆ ਹੈਗਾ ਵੀ ਤੁਸੀਂ ਜਿਹੜਾ ਤੁਹਾਨੂੰ ਸ਼ੌਕ ਹੈ ਐਥਲੀਟ ਦਾ ਹੈਗਾ, ਕਿੰਨੀ ਉਮਰ ਦੇ ਵਿੱਚ ਜਿਹੜਾ ਸ਼ੌਕ ਪੈ ਗਿਆ ਸੀ ਇਹ?
ਦੇਖੋ, ਐਥਲੈਟਿਕ ਦਾ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਹੈ ਜੀ, ਅਤੇ ਮਤਲਬ ਕੁਝ ਰੁਝੇਵਿਆਂ ਕਰਕੇ ਕੁਛ ਟਾਈਮ ਮੈਨੂੰ ਇਸ ਐਥਲੈਟਿਕਸ ਤੋਂ ਦੂਰ ਰਹਿਣਾ ਪਿਆ, ਅਤੇ ਹੁਣ ਜਦੋਂ ਤੋਂ ਭਗਵੰਤ ਮਾਨ ਸਰਕਾਰ ਨੇ ਖੇਡਾਂ ਵਤਨ Punjab ਦੀਆਂ ਦਾ ਆਗਾਜ਼ ਕੀਤਾ ਸੀਗਾ, ਉਸ ਤੋਂ ਬਾਅਦ ਜਿਹੜੇ ਮੇਰੇ ਸੁਪਨੇ ਦੁਬਾਰੇ ਤੋਂ ਮਤਲਬ ਸੁਰਜੀਤ ਹੋਏ ਅਤੇ ਦੁਬਾਰਾ ਤੋਂ ਆਪਣੇ ਐਥਲੈਟਿਕ ਦੀ ਪ੍ਰੈਕਟਿਸ ਕਰਨੀ ਸ਼ੁਰੂ ਕਰਤੀ ਜੀ।
ਜਿਹੜੀ ਪੜ੍ਹਾਈ ਆ ਰਾਮ ਲਾਲ ਜੀ, ਕਿੱਥੋਂ ਤੱਕ ਪੜ੍ਹਾਈ ਕੀਤੀ ਆ?
ਪੜ੍ਹਾਈ ਜੀ 10 ਤੱਕ ਹੀ ਕੀਤੀ ਹੈ।
ਫਿਰ ਅੱਗੇ ਪੜ੍ਹਨ ਦਾ ਮਨ ਨਹੀਂ ਬਣਿਆ?
ਨਹੀਂ ਜੀ, ਮਨ ਤਾਂ ਹੈਗਾ ਸੀਗਾ, ਚਲੋ ਕਿ ਜਿਵੇਂ ਮੰਨ ਲਓ ਕਈ ਵਾਰੀ ਕੁਦਰਤੀ ਰੁਝੇਵਿਆਂ ਕਰਕੇ ਉਹਦੇ ਕਰਕੇ।
ਚਲੋ ਘਰ ਦੀਆਂ ਮਜਬੂਰੀਆਂ ਕਰਕੇ ਪੜ੍ਹਾਈ ਛੱਡਣੀ ਪੈ ਗਈ।
ਹਾਂਜੀ ਹਾਂਜੀ।
ਗੱਲ ਕਰੀਏ ਤੁਹਾਡੀ ਐਥਲੀਟ ਦੀਆਂ ਧੁੰਮਾਂ ਪਾਈਆਂ ਹੋਈਆਂ ਨੇ, ਕਿੱਥੇ ਕਿੱਥੇ ਤੱਕ ਜਿਹੜਾ ਤੁਸੀਂ ਖੇਡੇ ਹੋ, ਕਿੰਨੇ ਮੈਡਲ ਜਿੱਤ ਕੇ ਜਿਹੜੇ ਨੇ ਤੁਸੀਂ ਆਪਣੇ ਘਰ ਪਹੁੰਚੇ ਹੋ?
ਐਥਲੈਟਿਕਸ ਦੇ ਵਿੱਚ ਤਾਂ ਜੀ ਜਦੋਂ ਤੋਂ ਜਿਵੇਂ ਮੰਨ ਲਓ ਜਦੋਂ ਬਚਪਨ ਦੇ ਵਿੱਚ ਵੀ ਕਰਦੇ ਸੀ, ਜਦੋਂ ਮੰਨ ਲਓ 8ਵੀਂ ਦੇ ਵਿੱਚ ਪੜ੍ਹਦੇ ਸੀਗੇ, ਜਦ ਵੀ Punjab ਦੇ ਵਿੱਚ ਮੇਰੇ ਮਤਲਬ 2 ਗੋਲਡ ਹੀ ਸੀਗੇ। ਅਤੇ ਉਸ ਤੋਂ ਬਾਅਦ ਜਦ ਤੋਂ ਦੁਬਾਰਾ ਤੋਂ ਖੇਡਾਂ ਵਤਨ Punjab ਦੀਆਂ ਦਾ ਆਗਾਜ਼ ਹੋਇਆ, ਅਤੇ ਇਸ ਤੋਂ ਬਾਅਦ ਕਹਿ ਸਕਦੇ ਹਾਂ ਵੀ ਸਟੇਟ, ਨੈਸ਼ਨਲ, ਇੰਟਰਨੈਸ਼ਨਲ ਅਤੇ ਸਭ ਪਾਸੇ ਮੇਰਾ ਮਤਲਬ 1500 ਮੀਟਰ ਜਾਂ 5 ਕਿਲੋਮੀਟਰ ਗੋਲਡ ਹੀ ਪ੍ਰਾਪਤ ਹੁੰਦਾ ਜੀ, ਹਰ ਥਾਂ ਪਹਿਲੀ ਪੁਜ਼ੀਸ਼ਨ ਹੀ ਹੁੰਦੀ ਹੈ ਜੀ।
ਗੱਲ ਕਰੀਏ ਪ੍ਰੈਕਟਿਸ ਦੀ, ਸਾਨੂੰ ਇੱਥੋਂ ਤੱਕ ਹੀ ਪਤਾ ਲੱਗਿਆ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਖੇਡ ਸਟੇਡੀਅਮ ਨਹੀਂ ਬਣਾਇਆ ਗਿਆ।
ਨਹੀਂ ਜੀ ਨਹੀਂ, ਮਤਲਬ ਸਾਡੇ ਪਿੰਡ ਕੋਈ ਗਰਾਊਂਡ ਨਹੀਂ, ਕੋਈ ਟਰੈਕ ਨਹੀਂ ਗਾ, ਅਤੇ ਜਿਹੜੀ ਪ੍ਰੈਕਟਿਸ ਆ ਉਹ ਮੈਂ ਸੜਕ ਦੇ ਉੱਤੇ ਹੀ ਮਤਲਬ ਨਿਸ਼ਾਨੀਆਂ ਲਾ ਕੇ ਉੱਥੇ ਹੀ ਪ੍ਰੈਕਟਿਸ ਕਰਦਾ ਵਾਂ ਜੀ।
ਡਾਇਟ ਦੀ ਗੱਲ ਕਰੀਏ, ਕਿੰਨੀ ਕੁ ਡਾਇਟ ਜਿਹੜੀ ਤੁਹਾਨੂੰ ਲੋੜ ਪੈਂਦੀ ਹੈ ਐਥਲੀਟ ਵਾਸਤੇ, ਉਹ ਤੰਦਰੁਸਤੀ ਵਾਸਤੇ ਜਾਂ ਐਥਲੀਟ ਨੂੰ ਆਪਣੇ ਗੇਮ ਨੂੰ ਬਰਕਰਾਰ ਰੱਖਣ ਵਾਸਤੇ?
ਡਾਇਟ ਜੀ ਪਹਿਲੇ ਪਹਿਲ ਜ਼ਰੂਰ ਸਾਲ ਡੇਢ ਸਾਲ ਮਤਲਬ ਖਾਧੀ ਸੀਗੀ, ਹੁਣ ਤਾਂ ਮਤਲਬ ਆਪਣੇ ਜੋ ਘਰ ਦੇ ਵਿੱਚ ਰੁੱਖੀ ਮਿੱਸੀ ਹੁੰਦੀ ਹੈ ਜੀ, ਉਹਦੇ ਨਾਲ ਹੀ ਮਤਲਬ ਆਪਣਾ ਗੁਜ਼ਾਰਾ ਕਰੀਦਾ ਜੀ। ਇਹ ਅਤੇ ਇਸ ਤੋਂ ਅਲੱਗ ਤੋਂ ਡਾਈਟ ਕੋਈ ਨਹੀਂ ਮਤਲਬ ਲੈ ਰਹੇ ਹੈਗੇ।
ਇਹ ਨਹੀਂ ਲੱਗਦਾ ਵੀ ਜਿਹੜਾ ਇੱਕ ਐਥਲੀਟ ਵਾਸਤੇ, ਚਾਹੇ ਬੰਦਾ ਕੋਈ ਵੀ ਕਰਦਾ, ਉਹਦੇ ਵਾਸਤੇ ਜਿਹੜੀ ਹੈ ਕਿ ਮਹਿੰਗੀਆਂ ਡਾਇਟਾਂ ਜ਼ਰੂਰੀ ਹੁੰਦੀਆਂ ਨੇ?
ਨਹੀਂ, ਡਾਈਟ ਤਾਂ ਕੋਈ ਵੀ ਖਿਡਾਰੀ ਹੈ ਜੀ, ਚਾਹੇ ਉਹ ਐਥਲੈਟਿਕਸ ਦੇ ਵਿੱਚ ਆਪਣੀ ਪ੍ਰੈਕਟਿਸ ਕਰਦਾ ਜਾਂ ਜਿਹੜੇ ਵੀ ਆਪਣੀ ਫੀਲਡ ਦੇ ਵਿੱਚ ਕਰਦਾ, ਡਾਈਟ ਬਹੁਤ ਹੀ ਜ਼ਰੂਰੀ ਹੈ ਜੀ ਹਰ ਖਿਡਾਰੀ ਦੇ ਵਾਸਤੇ। ਠੀਕ ਹੈ ਜੀ। ਉੱਤੇ ਚਲੋ ਸਾਡੀਆਂ ਤਾਂ ਮਜਬੂਰੀਆਂ ਕਰਕੇ ਨਹੀਂ ਅਸੀਂ ਡਾਈਟ ਲੈ ਰਹੇ, ਅਤੇ ਡਾਈਟ ਤਾਂ ਹਰ ਇੱਕ ਖਿਡਾਰੀ ਨੂੰ ਬਹੁਤ ਜ਼ਰੂਰੀ ਹੈ ਜੀ।
ਗੱਲ ਕਰੀਏ ਕਿੱਤੇ ਦੀ, ਫਿਰ ਕਿਵੇਂ ਸੋਚਿਆ ਨਹੀਂ ਇੱਕ ਬੰਦਾ ਜਿਹੜਾ ਹੈਗਾ ਐਥਲੀਟ ਹੋਣ ਦੇ ਨਾਤੇ ਅਗਲਾ ਕਹਿੰਦਾ ਇਹਨੇ ਗੋਲਡ ਮੈਡਲ ਜਿੱਤੇ ਨੇ, ਮੈਂ ਕਿਸੇ ਦਫ਼ਤਰੀ ਕੰਮ ਕਰਾਂ ਬਹਿ ਕੇ, ਕਿਵੇਂ ਫਿਰ ਇਹ ਕੰਮ ਬਾਰੇ ਸੋਚਿਆ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਸਾਡਾ ਜਿਹੜਾ ਕੰਮ ਸੀਗਾ ਮਤਲਬ ਪੱਲੇਦਾਰੀ ਸਿਸਟਮ ਸੀਗਾ, ਮਤਲਬ ਜਿਹੜਾ ਰਾ ਮਟੀਰੀਅਲ ਆਉਂਦਾ ਸੀਗਾ ਬਾਹਰੋਂ, ਅਸੀਂ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ, ਰਾ ਮਟੀਰੀਅਲ ਅਨਲੋਡਿੰਗ ਕਰਦੇ ਹੁੰਦੇ ਸੀਗੇ ਅਤੇ ਜਿਹੜਾ ਪੱਕਾ ਮਾਲ ਹੁੰਦਾ ਸੀਗਾ ਉਹਨੂੰ ਲੋਡ ਕਰਦੇ ਸੀਗੇ, ਅਤੇ ਕਾਫੀ ਮਤਲਬ ਹਾਰਡ ਕੰਮ ਸੀਗਾ ਉਹ। ਅਤੇ ਉਹ ਕੰਮ ਦੇ ਨਾਲ ਨਾਲ ਜਿਵੇਂ ਮੰਨ ਲਓ ਐਥਲੈਟਿਕਸ ਦੀ ਪ੍ਰੈਕਟਿਸ ਨਹੀਂ ਹੁੰਦੀ ਸੀਗੀ, ਅਤੇ ਇੱਕ ਦੋ ਵਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜਦੋਂ ਅਸੀਂ ਮਤਲਬ ਕਈ ਵਾਰੀ ਉੱਥੇ ਗੱਡੀਆਂ ਮਤਲਬ ਅਨਲੋਡ ਕਰਨ ਵਾਲੀਆਂ ਜ਼ਿਆਦਾ ਹੁੰਦੀਆਂ ਸੀਗੀਆਂ। ਉਸ ਤੋਂ ਬਾਅਦ ਸਾਡਾ ਕਈ ਵਾਰੀ ਕੰਪੀਟੀਸ਼ਨ ਹੁੰਦਾ ਸੀਗਾ, ਅਤੇ ਕੰਪੀਟੀਸ਼ਨ ਦੇ ਵਿੱਚ ਉਹੋ ਜਿਹੀ ਪਰਫੋਰਮੈਂਸ ਨਹੀਂ ਹੁੰਦੀ, ਕਿਉਂਕਿ ਉਹ ਫੀਲਡ ਦੇ ਵਿੱਚ ਕੰਮ ਕਰਕੇ ਸਰੀਰ ਟੁੱਟ ਜਾਂਦਾ ਸੀਗਾ, ਅਤੇ ਤਾਂ ਕਰਕੇ ਮਤਲਬ ਉਹ ਕੰਮ ਤੋਂ ਮਤਲਬ ਮੈਨੂੰ ਉਹ ਛੱਡਣਾ ਪਿਆ। ਇਸ ਕਰਕੇ ਹੀ ਮੈਂ ਅਤੇ ਮਤਲਬ ਯਾਰਾਂ ਮਿੱਤਰਾਂ ਦੀ ਸਹਾਇਤਾ ਨਾਲ ਈ-ਰਿਕਸ਼ਾ ਪਾਇਆ ਸੀਗਾ, ਅਤੇ ਇਹ ਚਲੋ ਮਤਲਬ ਆਪਣਾ ਸਰੀਰ ਫਿੱਟ ਰਹਿੰਦਾ ਜੀ, ਜਦੋਂ ਵੀ ਕਿਤੇ ਕੰਪੀਟੀਸ਼ਨ ਹੁੰਦਾ ਵਾ ਆਪਾਂ ਆਪਣੀ ਮਰਜ਼ੀ ਨਾਲ ਜਾ ਸਕਦੇ ਹਾਂ।
ਗੱਲ ਕਰੀਏ ਪਰਿਵਾਰਕ ਮੈਂਬਰਾਂ ਦੀ, ਪਰਿਵਾਰ ਵਿੱਚ ਕੌਣ ਕੌਣ ਨੇ ਆਪਣੇ?
ਪਰਿਵਾਰ ਦੇ ਵਿੱਚ ਮਾਤਾ ਜੀ ਨੇ ਜੀ ਅਤੇ 3 ਬੱਚੇ ਨੇ, ਵਾਈਫ ਹੈ ਜੀ।
ਪਰਿਵਾਰ ਨੂੰ ਵੀ ਚਲਾ ਰਹੇ ਹੋ, ਗੇਮ ਵੀ ਬਰਕਰਾਰ ਰੱਖੀ ਹੋਈ ਆ, ਦਸਾਂ ਨਹੁੰਆਂ ਦੀ ਕਿਰਤ ਕਰਕੇ ਪਰਿਵਾਰ ਨੂੰ ਚਲਾਉਂਦੇ ਹੋ। ਕਦੇ ਸਰਕਾਰ ਵੱਲੋਂ ਤੁਹਾਡੇ ਜਿਹੜੇ ਤੁਸੀਂ ਕਹਿੰਦੇ ਵੀ ਮੈਂ ਇੰਨੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ, ਬਾਹਰਲੇ ਸੂਬਿਆਂ ਦੇ ਵਿੱਚ ਮੱਲਾਂ ਮਾਰੀਆਂ, ਸਰਕਾਰ ਵੱਲੋਂ ਕਦੇ ਇਹ ਨਹੀਂ ਸੋਚਿਆ ਗਿਆ ਵੀ ਰਾਮ ਲਾਲ ਨੂੰ ਕਦੇ ਨੌਕਰੀ ਦੀ ਰੱਖ ਲਈ, ਛੋਟੀ ਮੋਟੀ ਤੇ ਰੱਖ ਲਈਏ?
ਦੇਖੋ ਜੀ, ਸਰਕਾਰ ਨੂੰ ਮਤਲਬ ਸਰਕਾਰ ਵੱਲੋਂ ਹਜੇ ਕੋਈ ਵੀ ਨੌਕਰੀ ਬਾਰੇ ਕੋਈ ਮਤਲਬ ਜਿਵੇਂ ਆਪਾਂ ਕਹਿ ਦਈਏ ਕੋਈ ਗੁਹਾਰ ਨਹੀਂ ਲਾਈ ਗਈ ਹੈਗੀ ਸਰਕਾਰ ਨੇ। ਅਤੇ ਹਾਲਾਂਕਿ ਜਦੋਂ ਅਸੀਂ ਨੈਸ਼ਨਲ ਪਹਿਲੀ ਵਾਰੀ ਖੇਡਣ ਚਲੇ ਗਏ ਸੀਗੇ ਕੁਰੂਕਸ਼ੇਤਰ ਦੇ, ਹਰਿਆਣਾ ਦੇ ਕੁਰੂਕਸ਼ੇਤਰ ਦੇ ਵਿੱਚ ਪਹਿਲੀ ਵਾਰੀ ਨੈਸ਼ਨਲ ਖੇਡਣ ਗਏ ਸੀ, ਅਤੇ ਆਪਣੇ MLA ਸਾਹਿਬ ਗਿਆਸਪੁਰਾ ਜੀ ਨੇ ਅਤੇ ਮਤਲਬ ਵਧਾਈ ਦੇ ਕੇ ਤੋਰਿਆ ਵੀ ਸੀਗਾ ਅਤੇ ਆਉਣ 'ਤੇ ਵੀ ਉਹਨਾਂ ਨੇ ਸਵਾਗਤ ਕੀਤਾ ਸੀਗਾ, ਅਤੇ ਉਹਨਾਂ ਨੇ ਮਤਲਬ ਇਹ ਵੀ ਕਿਹਾ ਸੀਗਾ ਵੀ ਚਲੋ ਅਸੀਂ ਕੋਈ 4 ਕਲਾਸ ਜਾਂ ਹੈ ਨਾ ਨੌਕਰੀ ਬਾਰੇ ਜ਼ਰੂਰ ਮਤਲਬ ਤੁਹਾਡਾ ਕਰਾਂਗੇ।
ਜਾਣੀ ਨੌਕਰੀ ਕਹਿ ਕੇ ਛੱਡਤਾ, ਆਫਰ ਕੋਈ ਨਹੀਂ ਵੀ ਰਾਮ ਲਾਲ ਤੇਰਾ ਜੁਆਇਨਿੰਗ ਲੈਟਰ ਆ ਗਿਆ, ਆ ਕੇ ਲੈ ਲੈ, ਹਨਾ। ਸਰਕਾਰ ਦੇ ਬੜੇ ਬੜੇ ਦਾਅਵੇ ਨੇ ਵੀ ਅਸੀਂ ਸ਼ਹਿਰ ਆਪਣੇ Punjab ਦੇ ਵਿੱਚੋਂ ਨਸ਼ਾ ਮੁਕਤ ਕਰਾ ਕੇ Punjab ਨੂੰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਰਾਮ ਲਾਲ ਤਾਂ ਪਹਿਲੇ ਨਸ਼ਾ ਰਹਿਤ ਆ ਜਿਹੜਾ ਹੈਗਾ ਆਪਣੇ ਨਗਰ ਦਾ ਨਾਂ ਚਮਕਾ ਰਿਹਾ, ਐਥਲੀਟ ਆਪਣੇ ਪਰਿਵਾਰ ਨੂੰ ਚਲਾਉਂਦਾ ਹੋਇਆ, ਔਰ ਸਰਕਾਰ ਨੇ ਵਾਅਦਾ ਕਰਕੇ ਛੱਡਤਾ, ਨੌਕਰੀ ਤੇ ਬੁਲਾਇਆ ਕਿਸੇ ਤੇ ਨਹੀਂ।
ਨਾ ਜੀ ਨਾ, ਕਿਸੇ ਕੋਈ ਨੌਕਰੀ ਦੇ ਵਿੱਚ ਮਤਲਬ ਨਹੀਂ ਬੁਲਾਇਆ ਜੀ। ਉਹ ਐਂ ਆ ਜੀ, ਹੁਣ ਚਲੋ ਸਰਕਾਰ ਦਾ ਇੱਕ ਦਾਅਵਾ ਤਾਂ ਹੈਗਾ ਜੀ ਯੁੱਧ ਨਸ਼ਿਆਂ ਵਿਰੁੱਧ। ਇਹ ਗੱਲ ਇਹ ਆ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਜੇ ਆਪਾਂ ਮਤਲਬ ਨਸ਼ਿਆਂ ਤੋਂ ਦੂਰ ਨੌਜਵਾਨ ਕਿਵੇਂ ਹੋਣਗੇ? ਜੇ ਪਿੰਡ ਦੇ ਵਿੱਚ ਟਰੈਕ ਮੁਹੱਈਆ ਹੋਣਗੇ, ਵਧੀਆ ਗਰਾਊਂਡਾਂ ਹੋਣਗੀਆਂ, ਜੋ ਪਿੰਡਾਂ ਦੇ ਵਿੱਚ ਸ਼ਾਮਲਾਟ ਆ ਉਹਨੂੰ ਗਰਾਊਂਡਾਂ ਦੇ ਵਿੱਚ ਤਬਦੀਲ ਕੀਤਾ ਜਾਊਗਾ, ਹੈ ਨਾ। ਅਤੇ ਆਪਾਂ ਮਤਲਬ ਕਿਸੇ ਵੀ ਜਾਂ ਕਿਸੇ ਨੂੰ ਆਪਾਂ ਸਿੱਧਾ ਜਾ ਕੇ ਕਹਿੰਦੇ ਆ ਵੀ ਯਾਰ ਤੂੰ ਨਸ਼ਾ ਕਰਦਾ, ਨਸ਼ੇ ਨੂੰ ਛੱਡ ਦੇ, ਇਸ ਤਰ੍ਹਾਂ ਕੋਈ ਬੰਦਾ ਆਪਣੇ ਗਲ ਪਊਗਾ ਜੀ। ਮਤਲਬ ਉਹਨੂੰ ਖਿਡਾਰੀ ਨੂੰ ਉਸ ਤਰ੍ਹਾਂ ਦਾ ਪਲੇਟਫਾਰਮ ਦਿੱਤਾ ਜਾਵੇ ਵੀ ਉਹ ਨਸ਼ਿਆਂ ਤੋਂ ਕਿਵੇਂ ਦੂਰ ਰਹਿ ਸਕਦਾ ਵਾ। ਨਸ਼ਿਆਂ ਤੋਂ ਦੂਰ ਇਹ ਰਹੂਗਾ, ਇਸ ਕਰਕੇ ਰਹੂਗਾ ਉਹ ਜਦੋਂ ਉਹਦੇ ਸਾਹਮਣੇ ਮੰਨ ਲਓ ਸਾਡੇ ਵਰਗੇ ਜਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਖੇਡ ਨਾਲ ਪਿਆਰ ਆ, ਉਹ ਗਰਾਊਂਡਾਂ ਦੇ ਵਿੱਚ ਦਿਖਣਗੇ ਅਤੇ ਜੋ ਨਸ਼ਾ ਕਰ ਰਿਹਾ ਵਾ ਉਹਨੂੰ ਵੀ ਆਪਦੇ ਮਨ ਨੂੰ ਮਤਲਬ ਤਸੱਲੀ ਮਿਲੂ, ਯਾਰ ਕਿੰਨੀ ਵਧੀਆ ਮਤਲਬ ਉਹ ਜ਼ਿੰਦਗੀ ਬਤੀਤ ਕਰ ਰਹੇ ਨੇ, ਵੀ ਮੈਂ ਵੀ ਉੱਧਰ ਦੇ ਵਿੱਚ ਉਹ ਫੀਲਡ ਦੇ ਵਿੱਚ ਜਾਵਾਂ ਅਤੇ ਆਪਣੇ ਨਸ਼ਿਆਂ ਤੋਂ ਦੂਰ ਹੋ ਕੇ ਖੇਡ ਦੇ ਨਾਲ ਜੁੜਾਂ।
ਕਹਿਣ ਦਾ ਭਾਵ ਆ ਵੀ ਉਹਨਾਂ ਨੂੰ ਪ੍ਰੇਰਿਤ ਕਰਕੇ ਗੇਮਾਂ ਨਾਲ ਜੋੜਿਆ ਜਾਵੇ।
ਹਾਂਜੀ ਹਾਂਜੀ।
ਕੀ ਮੰਗ ਕਰੋਗੇ ਸਰਕਾਰਾਂ ਤੋਂ ਆਪਣੀ ਮਿਹਨਤ ਮਕਸਦ ਨੂੰ ਦੇਖਦੇ ਹੋਏ, ਜਿਹੜੇ ਆਪਣੇ ਮੈਡਲਾਂ ਨੂੰ ਜਿਹੜਾ ਦੇਖਦੇ ਹੋਏ ਵੀ ਇੰਨੇ ਮੈਡਲ ਪ੍ਰਾਪਤ ਕੀਤੇ ਨੇ?
ਦੇਖੋ, ਸਰਕਾਰਾਂ ਤੋਂ ਤਾਂ ਇਹੀ ਮੰਗ ਆ ਜੀ, ਜੋ ਵੀ ਪਿੰਡਾਂ ਦੇ ਵਿੱਚ ਗਰਾਊਂਡਾਂ ਨੇ ਨਾ, ਮਤਲਬ ਸ਼ਾਮਲਾਟਾਂ ਨੇ ਜਾਂ ਕਿਤੇ ਵੀ ਜ਼ਮੀਨ ਪਈ ਆ, ਉਹਨੂੰ ਗਰਾਊਂਡਾਂ ਦੇ ਵਿੱਚ ਬਦਲਿਆ ਜਾਵੇ ਅਤੇ ਹਰ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਬੱਚਿਆਂ ਵਾਸਤੇ ਖੇਡਣ ਵਾਸਤੇ ਗਰਾਊਂਡ ਬਣਾਇਆ ਜਾਵੇ, ਤਾਂ ਇਸ ਕਰਕੇ ਵੀ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਦੂਰ ਹੋਣਗੇ ਜੀ।
ਜਵਾਨੀ ਨੂੰ ਕੀ ਮੈਸੇਜ ਦਿਓਗੇ ਸਾਡੇ ਨੌਜਵਾਨ ਜਿਹੜੇ ਗਲਤ ਰਾਹ ਤੁਰੇ ਹੋਏ ਨੇ?
ਦੇਖੋ ਜੀ, ਜਵਾਨੀ ਨੂੰ ਤਾਂ ਇਹੀ ਮੈਸੇਜ ਕਰਦੇ ਆ ਵੀ ਮਤਲਬ ਜਿਹੜੇ ਕੁਦਰਤ ਨੇ ਸਰੀਰ ਦਿੱਤਾ ਅਮੁੱਲ ਹੈ ਜੀ, ਇਹਦਾ ਕੋਈ ਮੁੱਲ ਨਹੀਂ ਹੈਗਾ ਕੁਦਰਤ ਨੇ, ਵੀ ਇਹਨੂੰ ਨਸ਼ਿਆਂ ਦੇ ਵਿੱਚ ਨਾ ਰੋਲੋ। ਦੇਖੋ ਨੇਚਰ ਕਿੰਨਾ ਕੁਛ ਆਪਾਂ ਨੂੰ ਦਿੰਦਾ ਵਾ, ਤੇ ਬਸ ਇਹੀ ਕਹਿ ਰਹੇ ਆ ਵੀ ਮਤਲਬ ਵੀ ਨਸ਼ਿਆਂ ਤੋਂ ਦੂਰ ਰਹੋ ਜੀ, ਬਸ ਇਹੀ ਮੈਸੇਜ ਹੈ।
ਧੰਨਵਾਦ ਜੀ ਸਾਡੇ ਨਾਲ ਆਪਣੀ ਜ਼ਿੰਦਗੀ ਦਾ ਸੰਘਰਸ਼ ਜਿਹੜਾ ਕੀਤਾ ਹੋਇਆ ਸਾਂਝਾ ਕਰਨ ਵਾਸਤੇ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਦੇਖੋ, ਇਹ ਰਾਮ ਲਾਲ ਜਿਹੜਾ ਇੱਕ ਮਲੌਦ ਦੇ ਨਜ਼ਦੀਕ ਛੋਟੇ ਜਿਹੇ ਪਿੰਡ ਦਾ ਵਸਨੀਕ ਆ, ਆਪਣੇ ਪਰਿਵਾਰ ਨੂੰ ਚਲਾਉਂਦਾ ਹੋਇਆ ਔਰ ਆਪਣੀ ਗੇਮ ਬਰਕਰਾਰ ਰੱਖੀ ਹੋਈ ਆ। ਕੋਈ ਕਿਸੇ ਕਿਸਮ ਦੀ ਬਿਨਾਂ ਡਾਇਟ ਤੋਂ ਜਿਹੜਾ ਬੰਦਾ ਡੇਲੀ ਆਪਣੀ ਡਾਇਟ ਤੋਂ ਬਿਨਾਂ ਜਿਹੜਾ ਹੈਗਾ ਐਥਲੀਟ ਬਿਨਾਂ ਗਰਾਊਂਡ ਤੋਂ ਰੋਡ ਦੇ ਉੱਪਰ ਭੱਜ ਕੇ ਜਿਹੜਾ ਗੇਮਾਂ ਦੇ ਵਿੱਚ ਹਿੱਸਾ ਲੈਂਦਾ, ਕਈ ਗੋਲਡ ਮੈਡਲ ਜਿੱਤ ਕੇ ਉਸਨੇ Punjab ਦਾ ਨਾਂ ਉੱਚਾ ਕੀਤਾ, ਪਰ ਨਲਾਇਕੀ ਸਰਕਾਰਾਂ ਦੀ ਆ, ਉਸ ਨੂੰ ਅੱਜ ਤੱਕ ਕੋਈ ਫੋਰ ਕਲਾਸ ਤੱਕ ਦੀ ਵੀ ਨੌਕਰੀ ਪ੍ਰਾਪਤ ਨਹੀਂ ਹੋਈ। ਮਜਬੂਰ ਹੋ ਕੇ ਉਹਨੂੰ ਆਪਣਾ ਘਰ ਚਲਾਉਣ ਵਾਸਤੇ ਕਈ ਰਿਕਸ਼ਾ ਚਲਾ ਕੇ ਗੁਜ਼ਾਰਾ ਕਰਨਾ ਪੈ ਰਿਹਾ ਸੀ। ਵੀ ਸਰਕਾਰਾਂ ਨੂੰ ਬੇਨਤੀ ਕਰਾਂਗਾ ਆਪਣੇ ਮਾਧਿਅਮ ਰਾਹੀਂ, ਇਹ ਲੋੜ ਆ ਇਹੋ ਜਿਹੇ ਨੌਜਵਾਨਾਂ ਨੂੰ ਸਾਂਭਣ ਦੀ ਜਿਹੜੇ ਕਿ ਗੇਮਾਂ ਨਾਲ ਅਥਾਹ ਪਿਆਰ ਰੱਖਦੇ ਨੇ ਔਰ ਨਸ਼ੇ ਤੋਂ ਦੂਰ ਨੇ। ਉਹਨਾਂ ਨੂੰ ਐਗਜ਼ਾਮਪਲ ਦੇ ਕੇ ਹੋਰ ਵੀ ਨੌਜਵਾਨਾਂ ਨੂੰ ਸਿੱਧੇ ਰਸਤੇ ਪਿਆ ਜਾ ਸਕਦਾ। On Air ਲਈ ਮਲੇਰਕੋਟਲਾ ਤੋਂ ਮੈਂ ਸਰਬਜੀਤ ਸਿੰਘ ਟੋਲਾ।